क्या हाल है दोस्तों, मैं aapka dost। ਅੱਜ ਆਪਾਂ ਖੇਤ ਵਿੱਚ ਪਨੀਰੀ ਲਾ ਰਹੇ ਹਾਂ ਅਠਾਈ P ਸਤਾਹਠ Pioneer hybrid rice seed। ਝੋਨੇ ਦੀ ਪਨੀਰੀ ਹੈ। ਇਹ ਮਾੜੇ ਪਾਣੀ ਵਿੱਚ ਵੀ ਹੋ ਜਾਂਦੀ ਹੈ, ਚੰਗੇ ਵਿੱਚ ਵੀ। ਆਹ ਦਾਣਾ ਇਹਦਾ ਵੇਖ ਸਕਦੇ ਹੋ, ਪੂਰਾ ਚਮਕਦਾਰ ਹੁੰਦਾ ਹੈ। ਇੱਕ ਸੌ ਚਾਲੀ ਦਿਨਾਂ ਦੀ ਵੈਰਾਈਟੀ ਹੈ ਇਹ। ਇਹਦਾ ਕੱਦ ਜਿਹੜਾ ਇੱਕ ਸੌ ਵੀਹ ਮੀਟਰ ਦੱਸਿਆ ਗਿਆ। ਆਪਾਂ ਕਦੇ ਅਜੇ ਤਾਈਂ ਝੋਨਾ ਲਾਇਆ ਨਹੀਂ, ਪਹਿਲੀ ਵਾਰੀ ਲਾ ਰਹੇ ਹਾਂ। ਆਹ ਆਪਾਂ ਕਿਆਰੀਆਂ ਤਿਆਰ ਕਰਨੀਆਂ ਇੱਕ ਇੱਕ ਮਰਲੇ ਦੀਆਂ, ਇੱਕ, ਦੋ, ਤਿੰਨ, ਚਾਰ ਮਰਲੇ। ਤੇ ਹੁਣ ਆਪਾਂ ਇਹਦੇ 'ਚ ਬੀਜ ਦਾ ਛਿੱਟਾ ਮਾਰਾਂਗੇ ਤੇ ਉਹਦੇ ਉੱਤੋਂ ਆਪਾਂ ਪਾ ਦਿਆਂਗੇ ਰੂੜੀ ਦੀ ਖਾਦ, ਤੇ ਬਾਅਦ ਦੇ ਵਿੱਚ ਆਸੇ-ਪਾਸੇ ਆਪਾਂ ਧੂੜਾ ਜਿਹੜਾ ਪਾਵਾਂਗੇ, ਕੋਈ ਕੀੜੇ ਕੂੜੇ ਨੂੰ ਚੱਕ ਕੇ ਨਾ ਲੈ ਜਾਣ ਬੀਜ ਨੂੰ। ਤੇ ਲਾ ਕੇ ਬਾਅਦ 'ਚ ਤੁਹਾਨੂੰ ਦੱਸਦੇ ਹਾਂ ਆਪਣਾ ਸਾਰਾ ਰਿਪੋਰਟ। ਠੀਕ ਹੈ ਜੀ, ਧੰਨਵਾਦ। ਲੋ ਜੀ, ਹੁਣ ਆਰਾਮ ਨਾਲ ਇੱਕ ਵਾਢੇ ਨਾਲ ਆਪਾਂ ਬੀਜ ਦਾ ਪਨੀਰੀ ਵਾਸਤੇ ਛਿੱਟਾ ਮਾਰ ਦਿੰਦੇ ਹਾਂ। ਦੋ ਤਿੰਨ ਵਾਰੀ ਲੋਟ ਆਪਾਂ ਮਾਰ ਦੇਣਾ ਆਰਾਮ ਨਾਲ, ਜੋ ਕਿ ਦਾਣਾ ਦਾਣਾ ਕੱਲਾ ਕੱਲਾ ਡਿੱਗੇ। ਉਸ ਤੋਂ ਬਾਅਦ ਆਪਾਂ ਰੇਹ ਖਿਲਾਰ ਦਿਆਂਗੇ ਉੱਤੇ। ਲੋ ਜੀ, ਹੁਣ ਆਪਾਂ ਇੱਕ ਵਾਢੇ ਨਾਲ ਉੱਤੇ ਰੂੜੀ ਦੀ ਜਿਹੜੀ ਖਾਦ ਹੈ ਉਹ ਬੀਜ ਢੱਕਣ ਵਾਸਤੇ ਪਾ ਦਿੰਦੇ ਹਾਂ ਆਰਾਮ ਨਾਲ। ਵਧੀਆ ਬਰੀਕ ਕੀਤੀ ਹੋਈ ਖਾਦ ਹੈ, ਬਿਲਕੁਲ ਆਰਾਮ ਨਾਲ ਪਾਣੀ ਹੈ, ਬੀਜ ਪੂਰਾ ਢੱਕਿਆ ਜਾਵੇ। ਠੀਕ ਹੈ ਜੀ। ਲੋ ਜੀ, ਹੁਣ ਆਪਾਂ ਬੀਜ ਦੇ ਉੱਤੇ ਮਾਰ ਦਿੰਦੇ ਹਾਂ ਦੰਦਰਾਲੀ। ਇਹਦੇ ਨਾਲ ਬੀਜ ਮਿੱਟੀ ਦੇ ਵਿੱਚ ਰਲ ਜੂਗਾ। ਪੋਲੀ ਪੋਲੀ ਬਿਲਕੁਲ ਮਾਰਨੀ ਹੈ, ਜ਼ਿਆਦਾ ਨਹੀਂ ਥੱਲੇ ਬੀਜ ਜਾਣਾ ਚਾਹੀਦਾ, ਡੂੰਘੀ ਨਹੀਂ ਮਾਰਨੀ ਦੰਦਰਾਲ ਬਿਲਕੁਲ ਵੀ। ਇੱਕ ਵਾਢੇ ਨਾਲ ਕਰਕੇ ਕੰਪਲੀਟ ਦੰਦਰਾਲ ਉੱਤੋਂ ਉੱਤੋਂ ਹੁਣ ਆਪਾਂ ਪਾ ਦਿੰਦੇ ਹਾਂ ਰੂੜੀ ਦੀ ਖਾਦ।
ਲੋ ਜੀ, ਆਪਾਂ ਹੁਣ ਪਾਣੀ ਚਾਲੂ ਕਰਤਾ ਪਨੀਰੀ ਨੂੰ।
ਲਓ ਜੀ, ਰੂੜੀ ਦੀ ਖਾਦ ਪਾਤੀ ਆਪਾਂ। ਉਸ ਤੋਂ ਬਾਅਦ ਆਪਾਂ ਇਹਦੇ ਅੰਦਰ ਛੱਡਤਾ ਪਾਣੀ।
ਥੋੜ੍ਹੇ ਥੋੜ੍ਹੇ ਨਾਕੇ ਆਪਾਂ ਬਣਾਏ ਹੈ ਤਾਂ ਜੋ ਬੀਜ ਹੈ ਜਿਹੜਾ ਅੱਗੇ ਨਾ ਜਾਵੇ।
ਬਿਲਕੁਲ ਛੋਟੇ ਛੋਟੇ ਨਾਕੇ ਬਣਾ ਕੇ ਪਾਣੀ ਛੱਡਣਾ, ਜਿਹਦੇ ਨਾਲ ਬੀਜ ਆ ਜਿਹੜਾ
ਆ ਖਾਦ ਖੂਦ ਪਾ ਕੇ ਆਪਾਂ ਇੱਕਦਮ ਰੈਡੀ ਕਰਤਾ ਕੰਮ।
ਇਹਦੇ ਉੱਤੇ ਤਰੇ ਨਾ ਜਾਂ ਅੱਗੇ ਨਾ ਜਾਵੇ, ਪਾਣੀ ਦੀ ਦਾਗ ਨਾ ਮਾਰੇ।
ਤੇ ਪਾਣੀ ਜਾਂਦਾ ਵੇਖ ਲਓ। ਸ਼ਾਮ ਦੇ ਟਾਈਮ ਪਾਣੀ ਲਾਣਾ, ਦਿਨੇ ਪਾਣੀ ਨਹੀਂ ਲਾਣਾ ਚਾਹੀਦਾ ਸ਼ਾਮ ਦੇ ਟਾਈਮ।
ਇਹਨੂੰ ਕਿਆਰੀਆਂ ਜਿਹੜੀਆਂ ਬਣਾਈਆਂ ਆਪਾਂ, ਪਾਣੀ ਨਾਲ ਭਰ ਦੇਣੀਆਂ ਹੁਣ।
ਦਿਨੇ ਧੁੱਪ ਬਹੁਤ ਅੱਜ ਦੇ ਟਾਈਮ ਪੈ ਰਹੀ ਹੈ ਤਾਂ ਕਰਕੇ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।